ਹਾਂਜੀ ਮਿੱਤਰੋ, ਫਿਰ ਕਿਵੇਂ ਹੋ? ਕੀ ਹਾਲ ਚਾਲ ਨੇ? ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰੇ ਠੀਕ ਹੋਵੋਗੇ। ਲੈ ਵੀ ਮਿੱਤਰੋ, ਅੱਜ ਬਹੁਤ ਹੀ ਤਗੜਾ ਟੂਰਨਾਮੈਂਟ ਹੋ ਰਿਹਾ, ਜਿੱਥੇ ਬੈਸਟਾਂ ਨੂੰ ਫੋਰ ਸੋਨਾਲੀਕਾ ਟਰੈਕਟਰ ਨੇਗੇ। ਬਹੁਤ ਹੀ ਸਿਰੇ ਦਾ ਕਮਾਲ ਦਾ ਮੇਲਾ ਹੋਣਾ, ਜਿਸ ਮੇਲੇ ਦੀ ਚਰਚਾ ਹਰ ਵਾਰੀ ਹੁੰਦੀ ਹੈਗੀ। ਤੇ ਮਿੱਤਰੋ, ਜਿਹਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਕਬੱਡੀ ਦੀ ਹਰ ਇੱਕ ਲੇਟੈਸਟ ਅਪਡੇਟ ਆਪਾਂ ਆਪਣੇ ਚੈਨਲ ਤੇ ਦਿੰਦੇ ਰਹਿੰਦੇ ਹੈਗੇ। ਲਓ ਵੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਆਜੋ ਫਿਰ ਦੱਸੀਏ ਤੁਹਾਨੂੰ ਵੱਡੇ ਕੱਪ ਬਾਰੇ। ਲੈ ਵੀ ਮਿੱਤਰੋ, ਅੱਜ ਅਨੰਦਪੁਰ ਸਾਹਿਬ ਦਾ ਬਹੁਤ ਹੀ ਚੋਟੀ ਦਾ ਕਬੱਡੀ ਕੱਪ ਹੋਣ ਜਾਣ ਵਾਲਾ, ਜਿੱਥੇ 24 ਤਰੀਕ ਅੱਜ ਲਾਸਟ ਦਿਨ ਹੈਗਾ ਮਿੱਤਰੋ। ਬੈਸਟਾਂ ਨੂੰ ਇੱਥੇ ਸੋਨਾਲੀਕਾ ਟਰੈਕਟਰ ਦਿੱਤੇ ਜਾਣੇ ਨੇ। ਅਨੰਦਪੁਰ ਚੈਂਪੀਅਨਸ਼ਿਪ ਦਾ ਪਹਿਲਾ ਜੋ ਇਨਾਮ ਹੈ 5 ਲੱਖ ਰੁਪਏ ਤੇ ਦੂਜਾ ਇਨਾਮ 3 ਲੱਖ ਰੁਪਏ। ਸਿਰੇ ਦਾ ਟੂਰਨਾਮੈਂਟ ਆ ਮਿੱਤਰੋ। ਇੱਥੇ ਅੱਜ ਫਰਿਆਦ ਹੋਰਾਂ ਦੀ ਵੀ ਦੇਖਣ ਵਾਲੀ ਹੋਊਗੀ ਟੀਮ, ਬਹੁਤ ਹੀ ਚੋਟੀ ਦੇ ਮੁਕਾਬਲੇ ਹੋਣੇ ਨੇ। ਕੁਝ ਟੀਮਾਂ ਕੱਲ੍ਹ ਹਾਰ ਚੁੱਕੀਆਂ ਨੇ ਤੇ ਅੱਜ ਦੇਖੋ ਮਿੱਤਰੋ ਕੌਣ ਲੈ ਆਂਦਾ ਸੋਨਾਲੀਕਾ ਟਰੈਕਟਰ ਤੇ ਪਹਿਲਾ ਇਨਾਮ 5 ਲੱਖ ਰੁਪਏ। ਬਹੁਤ ਹੀ ਸਿਰਾ ਹੋਊਗਾ। ਜਿਹੜਾ ਇਹਦਾ ਲਾਈਵ ਹੈ ਕਬੱਡੀ 365 ਤੇ ਚੱਲੂਗਾ। ਲੈ ਵੀ ਮਿੱਤਰੋ, ਫਿਰ ਹੋ ਜਾਓ ਰੈਡੀ, ਦੇਖੋ ਇਸ ਟੂਰਨਾਮੈਂਟ ਦੀ ਧਮਾਲ, ਕਿਉਂਕਿ ਬਹੁਤ ਹੀ ਚੋਟੀ ਦਾ ਟੂਰਨਾਮੈਂਟ ਹੋਣ ਵਾਲਾ। ਤੈਨੂੰ ਪਤਾ ਜਿੱਥੇ ਟਰੈਕਟਰ ਹੋਣ ਉੱਥੇ ਫਿਰ ਸਿਰਾ ਹੀ ਹੁੰਦੀ ਹੁੰਦੀ ਹੈ। ਤੇ ਕਰੋ ਚੈਨਲ ਨੂੰ ਸਬਸਕ੍ਰਾਈਬ। ਧੰਨਵਾਦ।